ਇੱਕ ਹੋਰ ਨੂੰਹ ਦੇ ਨਾਲ ਸਹੁਰੇ ਪਰਿਵਾਰ ਨੇ ਟੱਪੀਆਂ ਹੱਦਾਂ। ਸੀਨ ਅਜਿਹਾ ਕਿ ਪੂਰੇ ਪਿੰਡ ਦੇ ਰੌਂਗਟੇ ਖੜ੍ਹੇ ਹੋ ਗਏ, ਮਾਪਿਆਂ ਦਾ ਬੁਰਾ ਹਾਲ ਹੋ ਗਿਆ। ਫਿਰੋਜ਼ਪੁਰ ਦੇ ਪਿੰਡ ਰੁਕਣਾ ਮੁਗਲਾਂ ਦੀ ਰਹਿਣ ਵਾਲੀ ਕਾਜਲ ਦਾ ਵਿਆਹ ਨੂਰਪੁਰ ਸੇਠਾਂ ਦੇ ਰਹਿਣ ਵਾਲੇ ਮਨਪ੍ਰੀਤ ਦੇ ਨਾਲ ਹੋਇਆ ਸੀ। ਵਿਆਹ ਨੂੰ 4 ਸਾਲ ਹੋ ਗਏ ਸੀ। ਵਿਆਹ ਤੋਂ ਬਾਅਦ ਅਕਸਰ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਸੀ। ਇਹ ਇਲਜ਼ਾਮ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ। ਉਹਨਾਂ ਨੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਲੜਕੀ ਨੂੰ ਅੱਗ ਲਗਾ ਦਿੱਤੀ, ਜਿਸ ਦੌਰਾਨ ਇਲਾਜ ਦੇ ਚੱਲਦੇ ਉਹਨਾਂ ਦੀ ਲੜਕੀ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਇਨਸਾਫ ਦੀ ਮੰਗ ਕਰਦੇ ਹੋਏ ਸਹੁਰੇ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਨਾਮ ਹੈ ਤੁਹਾਡਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖ ਕੇ
ਕੀ ਨਾਮ ਸੀ ਤੁਹਾਡਾ?
ਸੁਨੀਤਾ।
ਹਾਂਜੀ, ਸੁਨੀਤਾ,
ਸੁਨੀਤਾ।
ਹੌਸਲੇ ਨਾਲ ਗੱਲ ਕਰਨੀ।
ਇਹ ਲੜਕੀ ਸੀ ਤੁਹਾਡੀ?
ਹਾਂਜੀ, ਮੇਰੀ ਕਾਜਲ ਲੜਕੀ ਸੀ ਜੀ।
ਕਿੰਨੀ ਕੁ ਉਮਰ ਸੀ, ਕਿੱਥੇ ਵਿਆਹੀ ਸੀ?
26 27 ਕੁ ਸਾਲ ਦੀ ਸੀ ਜੀ।
ਕਿੱਥੇ ਵਿਆਹੀ?
ਨੂਰਪੁਰ ਸੇਠਾਂ ਵਿਆਹੀ ਸੀ ਜੀ।
ਨੂਰਪੁਰ ਸੇਠਾ।
ਹਾਂਜੀ।
ਅੱਛਾ, ਕੀ ਤੰਗ ਪਰੇਸ਼ਾਨ ਕਿਹਨਾਂ ਵੱਲੋਂ ਕੀਤਾ ਜਾਂਦਾ?
ਉਹਦੇ ਸਹੁਰਿਆਂ ਵੱਲੋਂ ਬਹੁਤ ਪਰੇਸ਼ਾਨ ਕਰਦੀ ਸੀ। ਉਹਦੀ ਨਨਾਣ ਇੱਕ ਵਕੀਲ ਸੀ, ਉਹਦੇ ਥਰੂ ਸਾਰਾ ਕੁਝ ਹੁੰਦਾ ਜੀ।
ਕਿ ਕੌਣ ਕੌਣ ਪਰਿਵਾਰ ਸੀ, ਕੀ ਨਾਮ ਸੀ ਤੇ ਕਿਸ ਤਰ੍ਹਾਂ ਇਹਨੂੰ ਤੰਗ ਪਰੇਸ਼ਾਨ?
ਜੀ ਉਹਦੇ ਘਰ ਵਾਲੇ ਦਾ ਨਾਮ ਮਨਪ੍ਰੀਤ ਸੀ ਦਾ ਤੇ ਉਹਦੀ ਮਾਂ ਦਾ ਨਾਮ ਗੁਰਮੀਤ ਹੈ।
ਇਹ ਮਨਪ੍ਰੀਤ ਨਾਲ ਵਿਆਹੀ ਸੀ ਕੁੜੀ?
ਹਾਂਜੀ, ਮਨਪ੍ਰੀਤ ਨਾਲ ਵਿਆਹੀ ਹੋਈ ਸੀ ਜੀ ਤੇ ਸਹੁਰਾ ਜਗਦੀਸ਼ ਹੈ ਜੀ ਤੇ ਨਨਾਣ ਉਹਨਾਂ ਦੀ ਦਾ ਮੈਨੂੰ ਨਾਮ
ਹੂੰ ਹੂੰ। ਹਾਂ।
ਜਸਵੰਤ ਕੌਰ ਹੈ
ਕੀ ਕਰਦੀ ਸੀ ਉਹ ਨਨਾਣ?
ਜਸਵੰਤ ਕੌਰ ਹੈ।
ਨਨਾਣ ਕੀ ਕਰਦੀ?
ਉਹ ਐਡਵੋਕੇਟ ਹੈ, ਇੱਕ ਵਕੀਲ।
ਹੂੰ ਹੂੰ।
ਵਕੀਲ ਦਾ ਕਰਦੀ ਜੀ। ਉਹਦੇ ਸ਼ਹਿ ਤੇ ਸਾਰਾ ਕੁਛ ਦਾ ਕਹਿੰਦੀ ਸੀ ਮੈਂ ਆਪੇ ਕਰ ਲਾਂਗੀ ਜੋ ਵੀ ਹੋਏਗਾ ਮਗਰੋਂ।
ਕੀ ਲੜਕੀ ਨੂੰ ਅੱਗ ਲਾਤੀ? ਕੀ
ਜਿੰਦਾ ਨੂੰ ਅੱਗ ਲਾ ਕੇ ਸਾੜਤੀ, ਬਾਹਰੋਂ ਕੁੰਡਾ ਲਾਤਾ ਜੀ ਮੇਰੀ ਕੁੜੀ ਨੂੰ ਵਿੱਚ।
ਅੰਦਰ ਕਮਰੇ 'ਚ ਬੰਦ ਕਰਕੇ ਸਾੜੀ ਨੇ?
ਨਹੀਂ ਜੀ, ਬਾਹਰ ਉੱਤੇ ਚੁਬਾਰੇ ਤੇ ਖੜੀ ਸੀ, ਭੱਜ ਕੇ ਬਾਹਰ ਨਿਕਲ ਆਈ ਸੜਦੀ ਸੜਦੀ, ਆਂਢ ਗੁਆਂਢ ਨੇ ਬਚਾਇਆ, ਪਿੰਡ ਨੇ ਦੱਸਿਆ ਸਾਨੂੰ।
ਸਾਨੂੰ ਪਿੰਡ ਨੇ ਦੱਸਿਆ,
ਤੇ ਤੁਸੀਂ ਮੌਕੇ ਤੇ ਪਹੁੰਚੇ?
ਮੌਕੇ ਤੇ ਅਸੀਂ ਨਹੀਂ ਪਹੁੰਚੇ, ਸਾਨੂੰ ਕਿਸੇ ਨੇ ਦੱਸਿਆ ਕਿ ਸਾਨੂੰ ਬਾਅਦ ਚ ਹਸਪੀਟਲ ਜਾ ਕੇ ਦਾਖਲ ਕਰਾਤੀ।
ਅਸੀਂ ਹਸਪੀਟਲ ਪਹੁੰਚਿਆ ਜੀ।
ਉੱਥੇ ਆ ਕੇ ਰੌਲਾ ਪਾਉਂਦੀ ਸੀ ਤੇ ਬਾਅਦ ਦੇ ਵਿੱਚ ਉਹਦਾ ਮੂੰਹ ਹੀ ਬੰਦ ਕੀਤਾ ਗਿਆ ਜੀ। ਪਤਾ ਨਹੀਂ, ਪਤਾ ਹੀ ਨਹੀਂ ਸਾਨੂੰ ਘੰਟੇ
2 ਘੰਟੇ ਬਾਅਦ ਦੱਸਿਆ ਇਹਨਾਂ ਨੇ।
ਕਿਵੇਂ ਬੇਰਹਿਮੀ ਨਾਲ ਜਿਹੜਾ ਉਹਦਾ ਸਾੜ ਕੇ ਕਤਲ ਕੀਤਾ ਗਿਆ?
2 ਘੰਟੇ। ਉਹਦਾ ਸਿਰ ਆ ਪੂਰਾ ਜਲੀ, ਮੂੰਹ ਜਲ ਗਿਆ ਤੇ ਆ ਸਾਰਾ ਪੇਟ, ਲੱਤਾਂ ਸਹੀ ਸੀ ਜੀ, ਢਿੱਡ ਤੇ ਪਾਇਆ ਸਾਰਾ, ਪਤਾ ਨਹੀਂ ਕੀ ਪਾਤਾ ਮੇਰੇ ਤੇ।
ਬਹੁਤ ਬੇਰਹਿਮੀ ਨਾਲ। ਲੱਤਾਂ ਸਾਫ਼
ਹੋਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੁਹਾਡੀ? ਕੋਈ ਸੁਣਵਾਈ ਨਹੀਂ ਕਰਦੀ?
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਜੀ। ਸਾਡੀ ਅੱਜ ਕਿੰਨੇ 6 ਦਿਨ ਹੋ ਗਏ ਨੇ ਮੇਰੀ ਗੁੜੀਆ ਦੀ ਲਾਸ਼ ਪਈ ਹੋਈ।
ਇੰਨੀ ਖਾਸ ਸੁਣਵਾਈ ਨਹੀਂ।
ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਾ ਮਿਲਿਆ, ਮੈਂ ਓਨਾ ਚਿਰ ਆਵਦੀ ਗੁੜੀਆ ਨਹੀਂ ਸਾਂਭਣੀ,
ਸੰਸਕਾਰ ਨਹੀਂ ਕਰਨਾ।
ਕੋਈ ਬੰਦੇ ਫੜੇ ਵੀ ਗਏ ਕਿ ਨਹੀਂ ਫੜੇ?
ਸੰਸਕਾਰ ਨਹੀਂ ਕਰਾਂਗੇ। ਕੋਈ ਨਹੀਂ ਫੜੇਗਾ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ ਪਏ ਜੀ, ਸਾਡੀ ਕੁਛ ਨਹੀਂ ਸੁਣਦੇ ਪਏ ਸਾਡਾ।
ਨਹੀਂ, ਹਜੇ ਕੁਛ ਵੀ ਨਹੀਂ ਫੜਿਆ ਗਿਆ।
ਬਹੁਤ ਮਾੜਾ ਕੰਮ ਕੀਤਾ ਜੀ, ਬਹੁਤ ਜ਼ਿਆਦਾ। ਇਹਨਾਂ ਨੇ ਕੋਈ ਕੈਮੀਕਲ ਸੁੱਟਿਆ। ਇਹ ਕਹਿੰਦੇ ਆ ਸਿਲੰਡਰ ਫਟਿਆ ਹੈ, ਕਹਿੰਦੇ ਪਾਣੀ ਪਾਇਆ, ਮਿੱਟੀ ਦਾ ਤੇਲ ਪਾਇਆ, ਪੈਟਰੋਲ।
ਪਾਣੀ ਪਾਇਆ
ਇਹਨਾਂ ਨੇ ਕੈਮੀਕਲ ਸੁੱਟਿਆ ਜੀ। ਔਰ ਇਹ ਗਿਆਨੀ ਗਿਆਨ ਹੈ, ਕਿਉਂਕਿ ਇਹਨਾਂ ਦੀ ਮੰਮੀ ਸਰਕਾਰੀ ਹਸਪਤਾਲਾਂ 'ਚ ਪੇਸ਼ੈਂਟ ਵਗੈਰਾ ਲੈ ਕੇ ਜਾਂਦੀ ਹੈ, ਠੀਕ ਹੈ, 2 ਨੰਬਰ ਤੇ ਕੇਸ ਪਾਉਂਦੇ ਆ, ਕਰਦੇ ਵੀ ਹੈ। ਤੇ ਜਿਹੜੇ ਇਹਨਾਂ ਦੇ ਫਾਦਰ ਹੈ, ਯਾਨੀ ਕਿ ਸਹੁਰਾ ਇਹਦਾ ਕਾਜਲ ਦਾ, ਉਹ ਮਹਾ ਗੰਦਾ ਬੰਦਾ ਹੈ। ਉਹਨੇ ਕੁੜੀ ਨੂੰ ਕਦੀ ਵੇਖਣਾ ਹੀ ਨਹੀਂ ਮੰਗਿਆ, ਉਹਨੇ ਕਦੀ ਉਹਨੂੰ ਪੁੱਤ ਹੀ ਨਹੀਂ ਕਿਹਾ। ਉਹ ਸਭ ਤੋਂ ਜ਼ਿਆਦਾ ਕੁੜੀ ਤੇ ਸੜਦਾ ਹੁੰਦਾ ਸੀ। ਉਹਨੇ ਕਦੀ ਰਾਜੀ ਮੰਦਾ ਇਹਨੂੰ ਵੇਖਿਆ ਹੀ ਨਹੀਂ ਸੀ ਕੁੜੀਆਂ ਨੂੰ ਵੀ ਮੇਰੀ ਇਹ ਧੀ ਹੈ ਕਿ ਬਹੂ ਹੈ, ਕਿਵੇਂ ਹੈ।
ਇੱਕ ਨਨਾਣ।
ਤੇ ਨਨਾਣ ਇਹਦੀ ਸਭ ਤੋਂ ਜ਼ਿਆਦਾ ਐਡਵੋਕੇਟ ਸ਼ਹਿਨਸ਼ਾਹ ਬਣਦੀ, ਜਿਹੜੀ ਅੱਗ ਲਾ ਕੇ ਗਈ ਹੈ, ਕੈਮੀਕਲ ਸਿੱਟ ਕੇ ਗਈ ਹੈ ਤੇ ਪਿੱਛੋਂ ਕੁੰਡਾ ਲਾ ਕੇ ਗਈ ਹੈ। ਨਨਾਣ ਸਭ ਤੋਂ ਮਾੜੀ। ਉਹ ਐਡਵੋਕੇਟ ਕੀ, ਉਹਨੂੰ ਰੱਬ ਨਿਆਂ ਨਹੀਂ ਦਊਗਾ, ਉਹ ਪਾਣੀ ਪੀਣ ਨੂੰ ਤਰਸੂਗੀ।
ਔਰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁਲਿਸ ਪ੍ਰਸ਼ਾਸਨ ਇਸ ਟਾਈਮ ਕੁਝ ਨਹੀਂ ਕਰਦੀ ਵੀ। ਅਸੀਂ ਹੱਥ ਜੋੜ ਕੇ ਕਹਿੰਦੇ ਹਾਂ, ਗਰੀਬ ਬੰਦੇ, ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਨੂੰ ਫੜੇ ਤੇ ਕਾਰਵਾਈ ਕਰੇ, ਐਕਸ਼ਨ ਲਵੇ। ਇਹ ਗਰੀਬ ਪਰਿਵਾਰ ਵਿਚਾਰਾ ਮਰਿਆ ਪਿਆ, ਕਾਜਲ ਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ, ਉਹਦੀ ਬੋਡੀ ਸੜਦੀ ਪਈ ਹੈ।
ਉੱਥੇ ਪੁਲਿਸ ਵੱਲੋਂ ਇਸ ਸਬੰਧ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਾਜਲ ਨਾਮ ਦੀ ਕੁੜੀ, ਜਿਸ ਦੀ ਉਮਰ 27 ਸਾਲ ਹੈ ਤੇ ਇਸ ਦੇ ਵਿਆਹ ਨੂੰ ਹਜੇ 4 ਸਾਲ ਹੋਏ ਸੀ, ਨੂਰਪੁਰ ਸੇਠਾਂ ਦੀ ਰਹਿਣ ਵਾਲੀ ਹੈ ਇਹ। ਇਸ ਨੂੰ ਇਹਦੇ ਫਾਦਰ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਿ ਇਸ ਕੁੜੀ ਨੂੰ ਸਾੜਿਆ ਗਿਆ ਹੈ ਇਹਦੇ ਸਹੁਰੇ ਪਰਿਵਾਰ ਵੱਲੋਂ, ਜਿਸ ਕੰਪਲੇਂਟ ਤੇ ਇੱਕ FIR register ਕੀਤੀ ਗਈ ਹੈ। FIR number 142 ਥਾਣਾ ਕੁਲਗੜੀ ਵਿਖੇ ਦਰਜ ਕੀਤਾ ਗਿਆ ਹੈ ਤੇ ਇਸ ਕੁੜੀ ਦੀ ਇਲਾਜ ਦੌਰਾਨ ਹਸਪਤਾਲ 'ਚ ਮੌਤ ਹੋ ਗਈ ਹੈ। ਤਾਂ ਕਰਕੇ ਇਹ ਅੰਡਰ 80 BNS ਅਸੀਂ ਮੁਕੱਦਮਾ ਦਰਜ ਕੀਤਾ ਹੈ ਕੁੜੀ ਦੇ ਸਹੁਰੇ ਪਰਿਵਾਰ ਦੇ ਖਿਲਾਫ, ਜਿਸ ਵਿੱਚ ਉਸ ਦਾ ਹਸਬੈਂਡ, ਜਿਸ ਦਾ ਨਾਮ ਹੈ ਮਨਪ੍ਰੀਤ ਸਿੰਘ, ਤੇ ਇਸ ਦੇ ਸਹੁਰੇ ਜਗਜੀਤ ਸਿੰਘ ਤੇ ਸੱਸ ਗੁਰਮੀਤ ਕੌਰ ਤੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਕੀ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੀ ਕਾਰਨ ਹੈ?
ਜੀ, ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਐਲੀਗੇਸ਼ਨ ਲਾਇਆ ਗਿਆ ਸੀ ਕਿ ਪਰਿਵਾਰ ਵੱਲੋਂ ਸਾੜੀ ਗਈ ਹੈ। ਅਸੀਂ FIR register ਕਰਕੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਜੋ ਵੀ ਫੈਕਟ ਸਾਡੇ ਸਾਹਮਣੇ ਆਉਣਗੇ, ਉਸ ਤੇ ਅੱਗੇ ਦੀ ਕਾਰਵਾਈ ਕੀਤੀ ਜਾਏਗੀ।
ਦੋਸ਼ੀ ਫੜੇ ਗਏ?
ਦੋਸ਼ੀ ਹਜੇ ਤੱਕ ਫੜੇ ਨਹੀਂ ਗਏ।
ਖੈਰ ਦੇਖਿਆ ਜਾਵੇ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕੋਈ ਧੀ ਸਹੁਰੇ ਪਰਿਵਾਰ ਦੇ ਗੁੱਸੇ ਦੀ ਭੇਂਟ ਚੜ੍ਹੀ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਦਰਦਨਾਕ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਬੇਸ਼ੱਕ ਅੱਜ ਦਾ ਜ਼ਮਾਨਾ ਬਦਲ ਗਿਆ, ਪਰ ਅੱਜ ਵੀ ਅਜਿਹੇ ਲੋਕ ਨੇ ਜੋ ਕਿ ਨੂੰਹਾਂ ਦੇ ਉੱਤੇ ਅਤਿਆਚਾਰ ਕਰਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।